ਪਾਰਟੀ ਦੇ ਵਿੱਚ ਉਹਨਾਂ ਦੀ ਟੀਮ ਜਿਸ ਵੀ ਕਿਸੇ ਕਾਂਗਰਸੀ ਵਰਕਰ ਨਾਲ, ਕਾਂਗਰਸੀ ਵੋਟਰ ਨਾਲ ਧੱਕਾ ਕਰਦੇ ਆ, ਇੱਕ ਪ੍ਰਣ ਕਰਕੇ ਜਾਇਓ, ਇੱਕ ਆਵਾਜ਼ ਤੇ ਸਾਰੇ ਇਕੱਠੇ ਹੋ ਜਿਓ, ਮੈਨੂੰ ਪਤਾ ਜਿੱਤ ਤੁਹਾਡੀ ਹੋਊਗੀ। ਪਰਮਾਤਮਾ ਦੀ ਮਿਹਰ ਦੇ ਨਾਲ ਇਸੇ ਤਰ੍ਹਾਂ ਤਗੜੇ ਹੋ ਕੇ ਲੜਾਈ ਲੜਾਂਗੇ, ਲੰਮੇ ਪਾ ਦਿਆਂਗੇ। ਤੁਹਾਡੇ ਸਾਥ ਨਾਲ, ਤੁਹਾਡੇ ਸਹਿਯੋਗ ਦੇ ਨਾਲ। ਵੀਰੋ, ਗੱਲ ਆ ਜਿਹੜੀ ਪੰਜਾਬ ਵਿੱਚ ਸਰਕਾਰ ਚੱਲ ਰਹੀ ਆ ਭਗਵੰਤ ਮਾਨ ਦੀ, ਫੇਲ ਆ ਫੇਲ। ਤੁਸੀਂ ਸਾਰੇ ਨਗਰਾਂ ਤੋਂ ਬੈਠੇ ਹੋ, ਜੇ ਕਿਤੇ ਮੈਂ ਗਲਤ ਹੋਵਾਂ ਮੈਨੂੰ ਟੋਕ ਦਿਓ। ਕਿਸੇ ਨਗਰ ਦੇ ਵਿੱਚ ਨਸ਼ਾ ਬੰਦ ਹੋਇਆ ਹੋਵੇ, ਕਿਸੇ ਨਗਰ ਵਾਲੇ ਨੇ ਇਹ ਕਿਹਾ ਹੋਵੇ ਕਿ ਮੈਂ ਕਰਪਸ਼ਨ ਤੋਂ ਬਿਨਾਂ ਕੰਮ ਕਰਵਾਇਆ ਹੋਈ ਹੋਵੇ, ਉਹ ਦੱਸ ਦਿਓ। ਇਹ ਸਰਕਾਰ ਦੇ ਵਿੱਚ ਹਰ ਕੰਮ ਵਧਿਆ ਜੇ। ਚਿੱਟੇ ਦੀ ਹੋਮ ਡਿਲੀਵਰੀ ਹੋਈ, ਜਿਹਦਾ ਬੂਟਾ ਬਿਕਰਮ ਮਜੀਠੀਏ ਨੇ ਲਾਇਆ, ਉਹਨੂੰ ਇਸ ਆਮ ਆਦਮੀ ਪਾਰਟੀ ਨੇ ਹੋਰ ਅੱਗੇ ਵਧਾਇਆ। ਉਹਦੀ ਡਿਲੀਵਰੀ ਹੁਣ ਘਰ ਘਰ ਹੋ ਗਈ ਜੇ। ਵੀਰੋ, ਤਗੜੇ ਹੋ ਜਾਓ, ਸਮਾਂ ਤੁਹਾਡਾ ਜੇ। ਇਹ ਪੰਜਾਬ ਵਾਲਿਆਂ ਨੇ ਸਾਬਤ ਕਰ ਦਿੱਤਾ, ਤੁਹਾਨੂੰ ਸੱਤ ਸੀਟਾਂ ਜਿਤਾਈਆਂ ਪੰਜਾਬ ਦੇ ਵਿੱਚ। ਸਾਡੇ ਮਾਨਯੋਗ ਪ੍ਰਧਾਨ ਕਾਂਗਰਸ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਪੰਜਾਬ ਦੀਆਂ ਸੱਤ ਸੀਟਾਂ ਤੇ ਤੁਸੀਂ ਜਿੱਤ ਪ੍ਰਾਪਤ ਕੀਤੀ ਤੇ ਦੇਸ਼ ਦੇ ਮਾਨਯੋਗ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ, ਜਿਹੜੇ ਤੁਹਾਡੇ ਹਰ ਵਰਕਰ ਦੇ
ਆਏ ਆ, ਸਾਰੀ ਲੀਡਰਸ਼ਿਪ ਵਾ। ਕੱਲ੍ਹ ਨੂੰ ਔਜਲਾ ਸਾਹਿਬ ਕੋਲ ਕੰਮ ਕਰਾਉਣ ਜਾਂਦੇ, ਅਕਾਲੀ ਦਲ ਝਾੜੂ ਵਾਲੇ ਸਾਡੇ ਤੋਂ ਚੋਰੀ ਚੱਲ ਜਾਣ, ਸਾਨੂੰ ਪਤਾ ਹੀ ਨਾ ਹੋਵੇ ਕਿ ਕੰਮ ਕਰਵਾ ਕੇ ਗਾਂਹ ਆਉਣਾ, ਫਿਰ ਸਾਡਾ ਬੂਥ ਮਜ਼ਬੂਤ ਨਹੀਂ ਜੇ ਹੋਣਾ। ਸਾਡਾ ਬੂਥ ਮਜ਼ਬੂਤ।
ਖਵਾ ਲਿਆ ਬੜੀ ਚੰਗੀ ਤਰ੍ਹਾਂ ਦੀ, ਤੇ ਹੁਣ ਤੇ ਮੈਨੂੰ 3 ਕਿਲੋਮੀਟਰ ਤੱਕ ਦੀਂਹਦਾ। ਤੇ ਉਹਨਾਂ ਦਾ ਹੀ ਖਾਸ ਖਿਆਲ ਰੱਖਾਂਗੇ ਤੇ ਔਜਲਾ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜੇ ਚੋਰ ਉਚੱਕੇ ਜਿਹੜੇ ਆ, ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਇਹਨਾਂ ਨੇ ਤੇ ਅੱਗੇ ਨਹੀਂ ਕੱਖ ਰਹਿਣ ਦਿੱਤਾ ਪੰਜਾਬ ਦਾ, ਤੇ ਜੇ ਹੁਣ ਫੇਰ ਇਹਨਾਂ ਦੇ ਹੱਥ ਆ ਗਏ ਤੇ ਇਹਦੇ ਕੱਢ ਦੇਣਗੇ, ਹੱਡੀਆਂ ਵੱਖਰੀਆਂ ਕਰ ਦੇਣਗੇ। ਮੈਂ ਅਖੀਰ ਵਿੱਚ ਸਾਰੀ ਸਾਧ ਸੰਗਤ ਨੂੰ, ਆਪਣੇ ਵੀਰਾਂ ਨੂੰ, ਬਜ਼ੁਰਗਾਂ ਨੂੰ, ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਸਾਰੇ ਹੀ ਸਾਥੀ ਐਵੇਂ ਹੀ ਇਕਜੁੱਟ ਰਹੀਏ ਤੇ ਇਲੈਕਸ਼ਨਾਂ ਤੇ ਆਉਣੀਆਂ ਦੱਸੀਆਂ ਨੇ ਮੇਰੇ ਵੀਰ ਨੇ ਗਿਣ ਗੁਣ ਕੇ ਵੀ ਕਿਹੜੀ ਆ। ਉਹ ਬੱਬਰ ਸ਼ੇਰ ਵਿਖਾਉਂਦਾ ਪਿਆਰ ਨੂੰ, ਦਾੜ੍ਹਾ ਖੁੱਲ੍ਹਾ ਛੱਡਿਆ ਹੁੰਦਾ ਤੇ ਬੜੀਆਂ ਫੋਟੋ ਆਉਂਦੀਆਂ ਹੁੰਦੀਆਂ, ਮੇਰੇ ਕੋਲ ਤਾਂ ਕੱਢ ਕੇ ਵੇਖੀ ਨਹੀਂ ਜਾਂਦੀ ਕਿੱਥੇ ਆ। ਉਹ ਆਂਹਦੇ WhatsApp ਤੇ ਆਉਂਦੀ ਆ ਜਾਂ ਇਹ ਕੀ ਐਫ ਜਿਹਾ ਇੱਕ ਲਫ਼ਜ਼ ਪਿਆ ਹੁੰਦਾ ਇੰਗਲਿਸ਼ ਦਾ, ਉਹਨੂੰ ਨੱਪੀਦਾ ਤੇ ਉਹ ਨਿਕਲਦਾ, ਉਹਦਾ ਦਾੜ੍ਹਾ ਦੂੜਾ ਖੁੱਲ੍ਹਾ ਹੁੰਦਾ।
ਵੇਖੋ ਕਿੱਥੇ ਜਾ ਕੇ ਕੁੱਛੜ ਚੜ੍ਹ ਗਿਆ ਤੇ ਹੁਣ ਕੁੱਛੜ ਚੁੱਕ ਕੇ ਉਹਨੂੰ ਤੇ ਉਹਦੀ ਦਾੜ੍ਹੀ ਨਾਲੇ ਪੁੱਟਦਾ ਵਿਰਲੀ ਵਿਰਲੀ ਤੇ ਨਾਲੇ ਉਹਨੂੰ ਗੱਲਾਂ ਸੁਣਾਉਂਦਾ। ਇਹ ਕਿੱਧਰ ਨੂੰ ਗਈ ਸਾਡੀ ਕਹਾਣੀ?
ਜੀ ਭਾਈ, ਪਾਣੀ।
ਪੁੱਛਿਆ ਤੱਕ ਨਹੀਂ ਵੀ ਅਸੀਂ ਚੱਲੇ ਆਪ ਚ। ਅੱਗੇ ਇੱਕ ਵਾਰ ਸਾਡੇ ਬਾਊ ਜੀ ਗੋਪਾਲਪੁਰੇ ਵਾਲੇ, ਸਾਡੇ ਚੰਗੇ ਸਾਥੀ।
ਜੇ ਕਿਤੇ ਸਾਡੇ ਮਾਇਆਵਤੀ ਨੂੰ ਥੋੜ੍ਹੀ ਜਿਹੀ ਸਮਝ ਲੱਗ ਜਾਂਦੀ ਜਾਂ ਮਮਤਾ ਬੈਨਰਜੀ ਥੋੜ੍ਹਾ ਜਿਹਾ ਸੋਚ ਲੈਂਦੀ ਤੇ ਹੋ ਸਕਦਾ ਹੈ ਜਿੰਨੀਆਂ ਕੁ ਸੀਟਾਂ 10, 15, 20 ਦਾ ਘਾਟਾ ਪਿਆ ਜਾਂ ਘੱਟ ਮਿਲੀਆਂ ਨੇ ਤੇ ਉਹ ਠੀਕ ਹੋ ਜਾਂਦੀਆਂ। ਨਿਸ਼ਾਨਾ ਸਾਰਿਆਂ ਦਾ ਇੱਕ ਸੀ ਵੀ ਇਸ ਵਾਰੀ ਆਪਾਂ ਕੇਂਦਰ ਦੇ ਵਿੱਚ।
ਮੀਟਿੰਗ ਤੁਹਾਡੇ ਸਾਹਮਣੇ ਹੀ ਆ। ਇਹ ਦੇਖੋ, ਸ਼ੁਕਰਾਨਾ ਸੀਗਾ ਇਹ ਪਰਮਜੀਤ ਪੰਮੇ ਨੇ ਤੇ ਜਗਦੀਪ ਗੋਗੇ ਨੇ ਜਿਹੜੀ ਮਿਹਨਤ ਕੀਤੀ ਤੇ ਜਿਹੜੀ ਸਾਰੇ ਜਿੰਨੇ ਵੀ ਸਤਿਕਾਰਯੋਗ ਲੀਡਰ ਸਾਹਿਬਾਨ ਨੇ, ਜਿੰਨੇ ਬੂਥ ਦੇ ਵਰਕਰ ਹੈ, ਯੂਥ ਦੇ ਵਰਕਰ ਹੈ, ਲੇਡੀਜ਼ ਨੇ, ਉਹਨਾਂ ਨੂੰ ਸਾਰਿਆਂ ਨੇ ਇੱਕ ਕਿਹਾ ਸੀਗਾ ਵੀ ਚਲੋ ਇਕੱਠੇ ਹੋ ਕੇ ਆਪਾਂ ਚਾਹ ਪਾਣੀ ਪੀਏ ਤੇ ਜਿਹੜਾ ਪੋਜ਼ਿਟਿਵ ਜਾਂ ਨੈਗੇਟਿਵ ਜਿਹੜੀ ਗੱਲ ਹੁੰਦੀ ਉਹ ਨਿਕਲ ਜਾਂਦੀ ਹੈ ਉਹਦੇ ਵਿੱਚ। ਤੇ ਬੜਾ ਮੈਨੂੰ ਅੱਛਾ ਲੱਗਾ। ਮੈਨੂੰ ਬਹੁਤ, ਮੈਂ ਹਲਕਿਆਂ 'ਚ ਹੋਰ ਵੀ ਜਾਂਦਾ, ਪਰ ਮਜੀਠੇ ਹਲਕੇ ਦੇ ਸਿਰ ਕੱਢ ਬੰਦੇ ਆਏ ਔਰ ਆਪਣੀ ਜਿਹੜੀ ਗੱਲਬਾਤ ਰੱਖੀ, ਕੋਈ ਜਿਹੜਾ ਵਿਚਾਰ ਹੈ ਉਹ ਰੱਖੇ ਔਰ ਇਹਦਾ ਜਿਹੜਾ ਨਿਪਟਾਰਾ ਉਹ ਅਸੀਂ ਕਰਾਂਗੇ।
ਇਲੈਕਸ਼ਨ ਦੇ ਵਿੱਚ ਕਿਵੇਂ ਮਜੀਠੇ ਹਲਕੇ ਤੋਂ ਰਿਸਪੌਂਸ ਕਿੱਦਾਂ ਦਾ ਰਿਹਾ ਜੀ?
ਮਜੀਠੇ ਹਲਕੇ 'ਚੋਂ ਰਿਸਪੌਂਸ ਬਹੁਤ ਵਧੀਆ ਰਿਹਾ। ਇਹ ਸਾਰੇ ਨੂੰ ਕਹਿੰਦੇ ਸੀ ਲੀਡਰਲੈਸ ਹਲਕਾ, ਲੀਡਰਲੈਸ ਹਲਕਾ। ਅਸੀਂ ਇੱਕ ਲੀਡਰ ਨਵਾਂ ਲੈ ਆਉਂਦਾ, ਲੀਡਰ ਨੇ ਮਿਹਨਤ ਕੀਤੀ ਆ। ਦੇਖੋ, ਇਸ ਹਲਕੇ ਦੇ ਵਿੱਚ ਨਾ ਲੋਕਾਂ ਨੂੰ ਮੈਂ ਥੋੜ੍ਹਾ ਦੇਖਦਾ, ਥੋੜ੍ਹਾ ਡਰ ਤੇ ਸਹਿਮ ਆ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਡਰ ਸਹਿਮ ਸਿਰਫ ਗੁਰੂ ਰਾਮਦਾਸ ਤੋਂ ਇਲਾਵਾ ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਹੋਣਾ ਚਾਹੀਦਾ। ਕਿਸ ਚੀਜ਼ ਦਾ ਡਰ ਹੈ? ਆਪਣੀ ਤੁਸੀਂ ਪਕਾਣੀ ਹੈ, ਆਪਣੀ ਤੁਸੀਂ ਖਾਣੀ ਹੈ, ਆਪਣੀ ਪਾਰਟੀ ਦੀ ਸੇਵਾ ਕਰਨੀ ਹੈ। ਤੁਸੀਂ ਬੇਧੜਕ ਹੋ ਕੇ, ਬੇਝਿਜਕ ਹੋ ਕੇ ਮਿਹਨਤ ਕਰੋ। ਕਾਂਗਰਸ ਪਾਰਟੀ ਹਮੇਸ਼ਾ ਤੁਹਾਡੇ ਨਾਲ ਖੜ੍ਹੀ ਆ, ਖੜ੍ਹੀ ਸੀ ਤੇ ਖੜ੍ਹੀ ਰਹੂਗੀ।
ਹਾਂਜੀ, ਪਰਮਜੀਤ ਸਿੰਘ ਪੰਮਾ ਜੀ ਦਾ ਮਜੀਠੇ ਹਲਕੇ ਦੇ ਵਿੱਚ ਕਾਰਗੁਜ਼ਾਰੀ ਤੇ ਜਗਜੀਤ ਸਿੰਘ ਗੋਗਾ ਜੀ ਦਾ ਕਾਰਗੁਜ਼ਾਰੀ ਕਿੱਦਾਂ ਦਾ?
ਦੇਖੋ, ਮਜੀਠੇ ਹਲਕੇ 'ਚ ਹੋਰ ਵੀ ਬਹੁਤ ਲੋਕਾਂ ਨੇ ਕੰਮ ਕੀਤੇ ਨੇ। ਸਾਰੇ ਕਾਂਗਰਸ ਦੇ ਵਿੱਚ ਲੋਕਾਂ ਨੇ, ਕਾਂਗਰਸ ਦਾ ਵਰਕਰ ਬੜਾ ਖੁੱਲ੍ਹ ਕੇ ਨਿਕਲਿਆ, ਹੋਰ ਲੀਡਰ ਸਾਹਿਬਾਨ ਨੇ ਬਹੁਤ ਕੰਮ ਕੀਤੇ ਨੇ। ਪਰਮਜੀਤ ਪੰਮੇ ਨੇ ਤੇ ਗੋਗੇ ਨੇ ਮਜੀਠੇ ਹਲਕੇ 'ਚ ਬਹੁਤ ਮਿਹਨਤ ਕੀਤੀ ਆ ਔਰ ਅਸੀਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਮਜੀਠੇ ਹਲਕੇ ਦੇ ਵਿੱਚ ਕਾਂਗਰਸ ਨੂੰ ਅੱਗੇ ਲਿਆਉਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਅੱਗੇ ਤੋਂ ਗ੍ਰਾਫ ਹੌਲੀ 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 ਹੋਰ ਵਧੂਗਾ। ਮਜੀਠੇ ਹਲਕੇ ਦੇ ਵਿੱਚ ਤੁਸੀਂ ਪਿਛਲੀ ਵਾਰ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਸਾਡੇ ਲੀਡਰ ਸੀ, ਕੋਈ ਚਲਾ ਗਿਆ ਆਮ ਆਦਮੀ 'ਚ, ਫੇਰ ਅਕਾਲੀ ਦਲ ਚਲਾ ਗਿਆ, ਕੋਈ ਆਮ ਆਦਮੀ ਚਲਾ ਗਿਆ, ਕੋਈ ਬੀਜੇਪੀ ਚਲਾ ਗਿਆ। ਸੋ ਇੱਕ ਨਵਾਂ ਅਸੀਂ ਲੀਡਰ ਪੈਦਾ ਕਰਾਂਗੇ ਇਸ ਹਲਕੇ 'ਚੋਂ ਜਿਹੜਾ ਮਜੀਠੇ ਹਲਕੇ ਨੂੰ ਅੱਗੇ ਲੈ ਕੇ ਜਾਊ।
ਪਿਛਲੀ ਕਾਂਗਰਸ ਦੌਰਾਨ ਕੋਈ ਵਿਸ਼ੇਸ਼ ਪੈਕੇਜ ਤੇ ਕਾਂਗਰਸ ਵੱਲੋਂ ਨਹੀਂ ਦਿੱਤਾ ਗਿਆ, ਕੀ ਆਉਣ ਵਾਲੇ ਸਮੇਂ 'ਚ ਆਸ ਕੀਤੀ ਜਾ ਸਕਦੀ ਕਿ ਐਮਪੀ ਸਾਹਿਬ ਵੱਲੋਂ ਕੋਈ ਵਿਸ਼ੇਸ਼ ਪੈਕੇਜ ਮਜੀਠੇ ਲਈ ਤਿਆਰ ਕੀਤਾ ਜਾਵੇਗਾ?
ਨਹੀਂ, ਦੇਖੋ, ਵਿਸ਼ੇਸ਼ ਪੈਕੇਜ ਤੇ ਜਿਹੜਾ ਤੁਹਾਡਾ 10 ਸਾਲ ਮੰਤਰੀ ਜਿਹੜਾ ਤੁਸੀਂ ਉਹਨੂੰ ਇਹ ਤੁਹਾਨੂੰ ਸਵਾਲ ਕਰਨਾ ਚਾਹੀਦਾ ਵੀ ਤੁਸੀਂ ਸਾਨੂੰ ਮਜੀਠੇ ਹਲਕੇ 'ਚ ਦਿੱਤਾ ਕੀ ਹੈ? ਮੈਂ ਮਜੀਠੇ ਹਲਕੇ ਦੇ ਵਿੱਚ ਹੁਣ ਪਿੱਛੇ ਲਗਾਤਾਰ ਫਿਰ ਕੇ ਆਇਆ। ਲੋਕਾਂ ਨੇ 2-2 ਲੱਖ ਵਾਸਤੇ ਆਪਣੀ ਜ਼ਮੀਨ ਪਟਾ ਕੇ ਜ਼ਮੀਨਾਂ ਦਾ ਸੱਤਿਆਨਾਸ਼ ਕਰਤਾ। ਮੈਂ ਵੇਖ ਰਿਹਾ ਮਜੀਠੇ ਹਲਕੇ ਵਿੱਚ ਸੜਕਾਂ ਸਾਰੀਆਂ ਟੁੱਟੀਆਂ ਪਈਆਂ ਨੇ। ਜੇ ਤੇ ਮੰਤਰੀ ਸੀ, ਹੁਣ ਉਹਦੀ ਵਾਈਫ ਵੀ ਐਮਐਲਏ ਆ, ਉਹਨੂੰ ਤੇ ਹਲਕਾ ਨਮੂਨੇ ਦਾ ਬਣਾ ਲੈਣਾ ਚਾਹੀਦਾ ਸੀ। ਮੈਂ ਬੱਸ ਸਟੈਂਡ ਲਾਗੇ ਅੱਤ ਦਾ ਗੰਦ ਪਿਆ ਵੇਖਦਾ ਰਿਹਾ। ਮਜੀਠੇ ਸ਼ਹਿਰ ਦੇ ਵਿੱਚ ਤਾਂ ਬੁਰਾ ਹਾਲ ਸੀ।
ਮਜੀਠੇ ਸ਼ਹਿਰ ਦੇ ਵਿੱਚ ਜਿੱਦਣ ਸਾਡਾ ਐਮਐਲਏ ਆਊਗਾ, ਫਿਰ ਮਜੀਠਾ ਹਲਕਾ ਤੁਹਾਨੂੰ ਬਣਾ ਕੇ ਵਿਖਾਵਾਂਗੇ। ਰਹੀ ਐਮਪੀ ਦੀ ਗੱਲ, ਐਮਪੀ ਦੇ ਕੋਲ ਕਿਉਂਕਿ 9 ਹਲਕੇ ਨੇ ਮਜੀਠੇ ਹਲਕੇ ਦੇ ਵਿੱਚ, ਮੈਂ ਤੁਹਾਨੂੰ ਇੱਥੇ ਵਾਅਦਾ ਕਰਕੇ ਜਾਂਦਾ, ਜੋ ਹੁਣ ਤੁਹਾਡੀ ਡਿਮਾਂਡ ਹੋਊਗੀ, ਨਵੇਂ ਸੈਸ਼ਨ ਸ਼ੁਰੂ ਹੋਣੇ ਆ, ਵੱਧ ਤੋਂ ਵੱਧ ਵਿਕਾਸ ਜਿਹੜਾ ਉਹ ਮਜੀਠੇ ਹਲਕੇ 'ਚ ਅਸੀਂ ਕਰਵਾ ਕੇ ਦਿਆਂਗੇ।
ਮਜੀਠੇ ਦੀ ਸੰਗਤਾਂ ਨੂੰ ਕੀ ਅਪੀਲ ਕਰਦੇ ਜੀ?
ਸੰਗਤਾਂ ਦਾ ਧੰਨਵਾਦ ਕਰਨਾ, ਅੱਜ ਮੈਂ ਅਪੀਲ ਨਹੀਂ ਕਰਨਾ ਚਾਹੁੰਦਾ। ਅੱਜ ਮਜੀਠੇ ਦੇ ਸੰਗਤਾਂ ਦਾ ਜਿੰਨੀ ਸਾਨੂੰ ਵੋਟ ਪਈ ਆ, ਜਿਹੜੇ ਬੂਥ ਤੋਂ ਸਾਨੂੰ ਜਿੰਨੀ ਵੀ ਵੋਟ ਪਈ ਆ, ਅਸੀਂ ਵਿਸ਼ਲੇਸ਼ਣ ਜ਼ਰੂਰ ਕਰਾਂਗੇ, ਪਰ ਉਹਨਾਂ ਸਾਰਿਆਂ ਵੋਟਰਾਂ ਦਾ, ਚਾਹੇ ਸਾਨੂੰ ਇੱਕ ਪਾਈ ਆ, ਚਾਹੇ ਕਿਸੇ ਨੂੰ 10 ਪਾਈ, ਚਾਹੇ ਕਿਸੇ ਨੇ 100 ਪਾਈ ਆ, ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ, ਮਿਹਨਤੀ ਵਰਕਰਾਂ ਦਾ, ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਅੱਜ ਕਿਸੇ ਨਾਲ ਸਾਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ।
ਕਹਿਣਾ ਚਾਹੁੰਦੇ ਅੱਜ ਦੀ ਮੀਟਿੰਗ ਬਾਰੇ?
ਅੱਜ ਦੀ ਮੀਟਿੰਗ ਮਜੀਠੇ ਹਲਕੇ ਦੇ ਸੀਨੀਅਰ ਤੇ ਜੂਨੀਅਰ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਉਹਨਾਂ ਦੇ ਧੰਨਵਾਦ ਵਾਸਤੇ ਮੀਟਿੰਗ ਰੱਖੀ ਗਈ ਹੈ। ਜਿਹੜੀ ਪਿਛਲੀ ਇਲੈਕਸ਼ਨ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੀ ਲੰਘ ਕੇ ਗਈ ਆ, 17,000 ਦੇ ਕਰੀਬ ਮਜੀਠੇ ਹਲਕੇ ਦੇ ਸਾਡੇ ਨਿਬਰਵਿੰਡ ਸਾਹਿਬ, ਸਾਡੇ ਹੋਰ ਬੜੇ ਸੀਨੀਅਰ ਸਰਪੰਚ ਸਾਹਿਬ, ਮੈਂ ਨਾ ਵੀ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਯਾਰ। ਅਸੀਂ ਕਾਂਗਰਸ ਪਾਰਟੀ ਦੇ ਛੋਟੇ ਵਰਕਰ ਤੋਂ ਲੈ ਕੇ ਵੱਡੇ ਵਰਕਰ ਸਾਹਿਬਾਨ ਤੱਕ ਅਸੀਂ ਦੇਣ ਨਹੀਂ ਦੇ ਸਕਦੇ। ਜਿਵੇਂ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਇਲੈਕਸ਼ਨ 'ਚ ਮਿਹਨਤ ਕੀਤੀ ਆ, ਮੈਂ ਨਾ ਕਾਂਗਰਸ ਪਾਰਟੀ ਇਹਨਾਂ ਦੀ ਪਿੱਠ ਤੇ ਖੜੀ ਆ। ਹਰ ਵੇਲੇ ਕੋਈ ਵੀ ਦੁੱਖ ਤਕਲੀਫ ਆ, ਅਸੀਂ ਇਹਨਾਂ ਦੇ ਨਾਲ ਖੜੇ ਆ ਤੇ ਹਾਈ ਕਮਾਂਡ ਸਾਡੇ ਨਾਲ ਖੜੀ ਆ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਹੀ ਆਪਾਂ ਲੜਾਈ 2027 ਦੀ ਲੜਨੀ ਸ਼ੁਰੂ ਕਰ ਦਈਏ। ਉਹਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਆਉਣੇ ਨੇ, ਸਰਪੰਚੀ ਦੇ ਇਲੈਕਸ਼ਨ ਆਉਣੇ ਨੇ, ਉਹ ਵੀ ਕਾਂਗਰਸ ਪਾਰਟੀ ਬੜੇ ਜੁਝਾਰੂਪਨ ਨਾਲ ਲੜੇਗੀ।
ਆਉਣ ਵਾਲੇ ਸਮੇਂ ਜਿਹੜੀਆਂ 2027 ਦੀਆਂ ਚੋਣਾਂ, ਕਿਵੇਂ ਦੀ ਤਿਆਰੀ ਕੀਤੀ ਜਾ ਰਹੀ ਹੈ ਆਪ ਜੀ ਵੱਲੋਂ?
ਮੈਂ ਕਿਹਾ ਵੀਰੋ, ਤਿਆਰੀ ਮਜੀਠੇ ਹਲਕੇ ਦੀ ਤਿਆਰੀ ਪੰਜਾਬ ਤੋਂ ਵੱਖਰੀ ਹੋਏਗੀ, ਇਹ ਗੱਲ ਤੁਹਾਨੂੰ ਅੱਜ ਕਹਿ ਦਿੰਦੇ ਆ, ਨੋਟ ਕਰ ਲਓ।
ਸਭ ਤੋਂ ਪਹਿਲਾਂ ਤਾਂ ਬਈ ਚੈਨਲ ਕਿਹੜਾ ਵਾ ਇਹ? ਪਹਿਲਾਂ ਤੇ ਮੈਂ ਇੰਡੀਆ ਨਿਊਜ਼ ਵਾਲਿਆਂ ਦਾ ਧੰਨਵਾਦ ਕਰਦਾ, ਬਹੁਤ ਹੀ ਮਿਹਰਬਾਨੀ ਜਿਹੜੇ ਉਹ ਇਸ ਮੀਟਿੰਗ ਤੇ ਆਏ ਨੇ ਤੇ ਸਾਰਾ ਪ੍ਰੋਗਰਾਮ ਉਹਨਾਂ ਨੇ ਆਪਣੇ ਕੈਮਰੇ ਵਿੱਚ ਬੰਦ ਕੀਤਾ। ਤੇ ਬਾਕੀ ਇੱਥੇ ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਜਿਹੜੇ ਕਿ ਆਪਣੇ ਪਿੰਡ ਵਿੱਚ ਜੋੜ ਕੇ ਸਾਰਿਆਂ ਪਿੰਡਾਂ ਨੂੰ ਤੇ ਹਲਕਾ ਬਣਾ ਮਜੀਠਾ, ਜਿਹੜੇ ਜਿਹੜੇ ਵੀ ਸਾਥੀ ਨੇ ਇਸ ਪਾਰਟੀ ਲਈ, ਕਾਂਗਰਸ ਪਾਰਟੀ ਲਈ ਜ਼ੋਰ ਲਾਇਆ, ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਸ਼ੁਕਰੀਆ, ਮਿਹਰਬਾਨੀ।